ਤੁਹਾਨੂੰ ਅਮਰ ਸਿੰਘ ਚਮਕੀਲੇ ਦੀ ਇੱਕ ਹੋਰ ਖਾਸ ਗੱਲ ਦੱਸਾਂ ਮੈਂ ਵੀ ਅਮਰ ਸਿੰਘ ਚਮਕੀਲਾ ਵੱਡਾ ਸਟਾਰ ਬਣ ਗਿਆ ਸੀਗਾ, ਪੈਸੇ ਪੱਖੋਂ ਵੀ, ਸਭ ਕਾਸੀ ਪੱਖੋਂ ਚੜ੍ਹਤ ਹੋ ਗਈ ਸੀ ਪੂਰੀ, ਪਰ ਚਮਕੀਲੇ ਨੇ ਫਿਰ ਵੀ ਆਪਣੇ ਯਾਰ ਨਹੀਂ ਸੀ ਛੱਡੇ। ਜਿਹੜੇ ਯਾਰਾਂ ਨਾਲ ਮਾੜਾ ਵਕਤ ਦੇਖਿਆ ਸੀ, ਜਿਹੜੇ ਯਾਰ ਮਾੜੇ ਟਾਈਮ 'ਚ ਉਹਦੇ ਨਾਲ ਸੀ, ਉਹਨੇ ਉਹਨਾਂ ਨੂੰ ਹੀ ਰੱਖਿਆ ਨਾਲ। ਇਹ ਬਹੁਤ ਵੱਡੀ ਗੱਲ ਹੁੰਦੀ। ਇੱਥੋਂ ਤੱਕ ਕਿ ਬਹੁਤ ਫਿਰ ਲੋਕਾਂ ਨੇ ਚਮਕੀਲੇ ਨੂੰ, ਵੱਡਿਆਂ ਲੋਕਾਂ ਨੇ ਕਿਹਾ ਸੀ ਜਿਹੜੇ ਅਮੀਰ ਘਰਾਂ 'ਚੋਂ ਸੀਗੇ, ਤੂੰ ਯਾਰ ਆਪਣੇ ਆਪ ਨੂੰ ਬਦਲ, ਤੂੰ ਇਹਨਾਂ ਨੂੰ ਬੁਲਾਉਣਾ ਛੱਡ, ਤੂੰ ਐਂ ਕਰ, ਤੂੰ ਉਹ ਕਰ, ਬੜੇ ਕੰਨ ਭਰੇ, ਤੇ ਤੂੰ ਹੁਣ ਆਪਣੇ ਆਪ ਨੂੰ, ਆਪਣੀ ਸੁਸਾਇਟੀ ਨੂੰ ਚੇਂਜ ਕਰ ਲਾ, ਫਲਾਨਾ ਧਮਕਾਨਾ ਕਰ ਆਪਣੇ, ਹੈ ਨਾ। ਪਰ ਉਹ ਕਹਿੰਦਾ ਮੈਂ ਗਰੀਬੀ ਨਹੀਂ ਭੁੱਲ ਸਕਦਾ, ਮੈਨੂੰ ਪਤਾ ਮੈਂ ਕਿੱਥੋਂ ਉੱਠਿਆ, ਮੈਂ ਜੜ੍ਹਾਂ ਨਾਲ ਜੁੜਿਆ ਰਹੂੰਗਾ। ਤਾਂ ਚਮਕੀਲੇ ਨੂੰ ਇਹ ਪਤਾ ਸੀ ਵੀ ਜੜ੍ਹਾਂ ਨਾਲ ਜੁੜਿਆ ਰਹੂੰਗਾ ਤਾਂ ਚੰਗਾ ਰਹੂੰਗਾ, ਔਕਾਤ ਤੋਂ ਬਾਹਰ ਜਾਊਂਗਾ ਤਾਂ ਲੋਕ ਨਕਾਰ ਦੇਣਗੇ। ਅੱਜ ਚਮਕੀਲਾ ਦਿਲਾਂ 'ਚ ਵੀ ਤਾਂ ਤਾਂ ਹੀ ਵਸਿਆ ਪਿਆ ਕਿ ਚਮਕੀਲੇ ਨੇ ਆਪਣੇ ਪੈਰ ਨਹੀਂ ਸੀ ਛੱਡੇ, ਆਪਣੀਆਂ ਜੜ੍ਹਾਂ ਨਹੀਂ ਸੀ ਛੱਡੀਆਂ, ਹੈ ਨਾ। ਆਹ ਤੁਸੀਂ ਦੇਖੋ, ਇੱਕ ਕੋਈ ਬੰਦਾ ਲੰਘਦਾ ਸੀ, ਉਹ ਕਹਿੰਦਾ ਮੇਰੇ ਬੱਚੇ ਨੂੰ ਪਿਆਰ ਦੇ ਦੇ ਚਮਕੀਲਿਆ। ਕਹਿੰਦੇ ਗੱਡੀ 'ਚੋਂ ਉਤਰਿਆ, ਗੱਡੀ 'ਚੋਂ ਉਤਰ ਕੇ ਬੱਚੇ ਨੂੰ ਕੁੱਛੜ ਚੱਕਿਆ, ਫੋਟੋ ਖਿਚਵਾਈ। ਇੰਨਾ ਮਾਣ ਸਤਿਕਾਰ ਦਿੰਦਾ ਸੀ ਚਮਕੀਲਾ। ਹੁਣ ਹੋਰ ਕੋਈ ਹੋਵੇ ਤਾਂ ਕਹਿਣਾ ਨਾ ਭਾਈ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ। ਜਾਣੀ ਕਿ ਚਮਕੀਲੇ ਦੇ ਵਿੱਚ ਸਾਦਗੀ ਬਹੁਤ ਸੀ ਤੇ ਇੱਕ ਉਹਨੂੰ ਇਹ ਹੁੰਦਾ ਸੀ ਵੀ ਚੱਲ ਜੇ ਮੈਂ ਹੁਣ ਕੁਝ ਕਰਨ ਜੋਗਾ ਹੋ ਗਿਆ, ਮੇਰੇ ਕੋਲ ਦੋ ਰੁਪਈਏ ਵੀ ਆ, ਜੇ ਕਿਸੇ ਦਾ ਭਲਾ ਹੁੰਦਾ ਆ ਤਾਂ ਮੈਂ ਕਰ ਦੇਣਾ। ਤਾਂ ਹੀ ਤੁਹਾਨੂੰ ਦੱਸਿਆ ਵੀ ਅਖਾੜਿਆਂ 'ਚ ਵੀ ਬਹੁਤਾ ਪੈਸੇ ਨੂੰ ਮੁੱਖ ਨਹੀਂ ਸੀ ਅਮਰ ਸਿੰਘ ਚਮਕੀਲੇ ਨੇ ਰੱਖਿਆ। ਤਾਂ ਹੀ ਤਾਂ ਐਡਾ ਕਲਾ ਦਾ ਧਨੀ ਸੀਗਾ ਅਮਰ ਸਿੰਘ ਚਮਕੀਲਾ। ਜਿੱਡੀ ਵੱਡੀ ਕਲਾ ਚਮਕੀਲੇ ਕੋਲ ਸੀ, ਕਿਹਦੇ ਕੋਲ ਸੀ? ਕਿਸੇ ਕੋਲ ਵੀ ਨਹੀਂ ਸੀ। ਪੈਸਾ ਤਾਂ ਮਗਰ ਮਗਰ ਫਿਰਦਾ ਸੀ, ਪਰ ਚਮਕੀਲੇ ਨੇ ਆਪਣੇ ਉਹ ਰਿਸ਼ਤੇ ਨਾਤੇ, ਉਹ ਯਾਰ ਦੋਸਤ, ਪਿੰਡ ਦੇ ਸਕੇ ਸੰਬੰਧੀ ਕਿਸੇ ਨੂੰ ਨਹੀਂ ਸੀ ਛੱਡਿਆ। ਹਾਲਾਂਕਿ ਬਾਅਦ ਵਿੱਚ ਚਮਕੀਲੇ ਨੂੰ ਕਈਆਂ ਨੇ ਛੱਡ ਦਿੱਤਾ ਸੀ, ਉਹ ਵੱਖਰੀ ਗੱਲ ਸੀ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਧੰਨਵਾਦ।